ਦੋਸਤੋ, ਕੀ ਤੁਸੀਂ ਕਦੇ ਸੋਚਿਆ ਕਿ ਜ਼ਿੰਦਗੀ ਵਿੱਚ ਚੰਗਾ ਤੇ ਭਲਾ ਕਰਨ ਦੇ ਬਾਵਜੂਦ ਵੀ ਸਾਨੂੰ ਕਈ ਵਾਰ ਦੁੱਖ ਤੇ ਨਿਰਾਸ਼ਾ ਦਾ ਸਾਹਮਣਾ ਕਿਉਂ ਕਰਨਾ ਪੈਂਦਾ? ਅਜਿਹਾ ਕਿਉਂ ਲੱਗਦਾ ਕਿ ਸਾਡੀ ਮਿਹਨਤ ਤੇ ਇਮਾਨਦਾਰੀ ਦਾ ਕੋਈ ਮੁੱਲ ਹੀ ਨਹੀਂ ਆ? ਅਸੀਂ ਸਾਰੀ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਸਮੇਂ ਧੋਖਾ ਖਾ ਚੁੱਕੇ ਹੁੰਨੇ ਆ। ਸਾਨੂੰ ਆਪਣੇ ਪਿਆਰਿਆਂ ਤੋਂ, ਅਜੀਜ਼ਾਂ ਤੋਂ ਜਿਹੜੀਆਂ ਉਮੀਦਾਂ ਰਹੀਆਂ ਹੁੰਦੀਆਂ ਨਾ, ਤੇ ਉਹ ਤੋਂ ਨਿਰਾਸ਼ ਹੋਏ ਹੁੰਦੇ ਆ। ਪਰ ਕੀ ਇਹ ਨਿਰਾਸ਼ਾ ਵਿੱਚ ਡੁੱਬਣਾ ਸਾਡੀ ਕਿਸਮਤ ਆ, ਜਾਂ ਸਾਨੂੰ ਇਸ ਤੋਂ ਕੁਝ ਸਿੱਖਣਾ ਚਾਹੀਦਾ ਤੇ ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਵਿੱਚ ਲੈ ਕੇ ਜਾਣਾ ਚਾਹੀਦਾ? ਅੱਜ ਦੋਸਤੋ, ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇੱਕ ਅਜਿਹੀ ਪ੍ਰੇਰਨਾ ਦੇਣ ਵਾਲੀ ਕਹਾਣੀ ਲੈ ਕੇ ਆਈ ਹਾਂ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਨਾ ਸਿਰਫ ਤੁਹਾਡੇ ਦਿਲ ਨੂੰ ਇਹ ਛੂਹ ਲਵੇਗੀ, ਬਲਕਿ ਤੁਹਾਨੂੰ ਇਹ ਸਿਖਾਏਗੀ ਵੀ ਵੀ ਚੰਗਿਆਈ ਤੇ ਕਰਮ ਦਾ ਅਸਲ ਅਰਥ ਕੀ ਹੁੰਦਾ। ਇਹ ਕਹਾਣੀ ਇੱਕ ਅਜਿਹੇ ਵਿਅਕਤੀ ਦੀ ਹੈ ਜਿਸ ਨੇ ਜ਼ਿੰਦਗੀ ਵਿੱਚ ਹਰ ਮੁਸ਼ਕਲ ਦਾ ਸਾਹਮਣਾ ਕੀਤਾ, ਦੂਜਿਆਂ ਦੀ ਮਦਦ ਕੀਤੀ ਤੇ ਅੰਤ ਵਿੱਚ ਇੱਕ ਸੱਚਾਈ ਸਿੱਖੀ ਜਿਸ ਨੇ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਤਾਂ ਦੋਸਤੋ, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਸੰਘਰਸ਼ਾਂ ਨਾਲ ਜੂਝ ਰਹੇ ਹੋ, ਜੇਕਰ ਤੁਸੀਂ ਸਮਝਣਾ ਚਾਹੁੰਦੇ ਹੋ ਕਿ ਚੰਗਿਆਈ ਤੇ ਕਰਮ ਦਾ ਅਸਲ ਅਰਥ ਕੀ ਆ, ਤਾਂ ਇਹ ਕਹਾਣੀ ਤੁਹਾਡੇ ਲਈ ਆ ਤੇ ਇਸ ਨੂੰ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਇਹ ਸੰਭਵ ਆ ਕਿ ਇਹ ਕਹਾਣੀ ਤੁਹਾਡੀ ਜ਼ਿੰਦਗੀ ਵਿੱਚ ਇੱਕ ਨਵੀਂ ਰੋਸ਼ਨੀ ਲਿਆਵੇਗੀ। ਦੋਸਤੋ, ਤੇ ਜੇ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਦਿਓ ਪਲੀਜ਼। ਤੇ ਆਓ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਬਹੁਤ ਹੀ ਸੁੰਦਰ ਤੇ ਛੋਟਾ ਜਿਹਾ ਪਿੰਡ ਸੀ। ਉਸ ਪਿੰਡ ਵਿੱਚ ਰਮਨ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ। ਉਸ ਦਾ ਪੂਰਾ ਪਰਿਵਾਰ ਸੀ, ਉਸ ਦੇ ਦੋ ਬੱਚੇ, ਇੱਕ ਪਤਨੀ, ਪਰ ਉਸ ਦੇ ਮਾਤਾ-ਪਿਤਾ ਇਸ ਦੁਨੀਆ ਤੋਂ ਚਲੇ ਗਏ ਸਨ। ਇਸ ਲਈ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਉਸ ਦੇ ਮੋਢਿਆਂ ਤੇ ਸੀ। ਬੱਚੇ ਪੜ੍ਹਾਈ ਕਰਦੇ ਸਨ ਤੇ ਉਸ ਦੀ ਪਤਨੀ ਆਪਣੇ ਘਰੇਲੂ ਕੰਮਾਂ ਦੇ ਨਾਲ-ਨਾਲ ਗਾਵਾਂ, ਮੱਝਾਂ, ਬੱਕਰੀਆਂ ਆਦਿ ਦਾ ਦੁੱਧ ਵੇਚ ਕੇ ਤੇ ਆਪਣਾ ਘਰ ਚਲਾਉਂਦੇ ਸੀ। ਰਮਨ ਪਹਾੜ ਵਿੱਚ ਇੱਕ ਪੱਥਰ ਤੋੜਨ ਦਾ ਕੰਮ ਕਰਦਾ ਸੀ। ਪੱਥਰ ਤੋੜਨਾ ਇੱਕ ਔਖਾ ਕੰਮ ਸੀ। ਉਹ ਸਾਰਾ ਦਿਨ ਵਿਚਾਰਾ ਕੰਮ ਕਰਦਾ ਤੇ ਰਾਤ ਨੂੰ ਥੱਕ ਟੁੱਟ ਕੇ ਘਰ ਵਾਪਸ ਆਉਂਦਾ ਸੀ। ਪਰ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਜੇਕਰ ਪਿੰਡ ਦਾ ਕੋਈ ਵਿਅਕਤੀ ਰਮਨ ਨੂੰ ਮਦਦ ਲਈ ਬੁਲਾਉਂਦਾ ਤਾਂ ਉਹ ਕਦੇ ਵੀ ਇਨਕਾਰ ਨਹੀਂ ਕਰਦਾ ਸੀ। ਉਸ ਦੀ ਜ਼ਿੰਦਗੀ ਵਿੱਚ ਉਹਦਾ ਇੱਕ ਹੀ ਸਿਧਾਂਤ ਸੀ ਕਿ ਜੇ ਮੈਂ ਦੂਜਿਆਂ ਦੀ ਮਦਦ ਕਰਦਾ ਤਾਂ ਪਰਮਾਤਮਾ ਮੇਰਾ ਸਾਥ ਦੇਵੇਗਾ, ਪਰਮਾਤਮਾ ਮੇਰੇ ਨਾਲ ਕੁਝ ਵੀ ਬੁਰਾ ਨਹੀਂ ਹੋਣ ਦੇਵੇਗਾ। ਰਮਨ ਆਪਣੇ ਸਿਧਾਂਤ ਦੀ ਬਹੁਤ ਸਖਤੀ ਨਾਲ ਪਾਲਣਾ ਕਰਦਾ ਸੀ।
ਉਹ ਆਪਣੇ ਇਸ ਅਸੂਲ ਤੇ ਇੰਨਾ ਜ਼ਿਆਦਾ ਵਿਸ਼ਵਾਸ ਕਰਦਾ ਸੀ ਕਿ ਜੇਕਰ ਕੋਈ ਬਾਹਰਲਾ ਵਿਅਕਤੀ ਉਹ ਤੋਂ ਮਦਦ ਮੰਗਦਾ ਤਾਂ ਉਹ ਆਪਣਾ ਘਰੇਲੂ ਕੰਮ ਅੱਧ ਵਿਚਾਰੇ ਛੱਡ ਕੇ ਉਸ ਵਿਅਕਤੀ ਦੀ ਮਦਦ ਕਰਨ ਜਾਂਦਾ, ਜਿਸ ਕਾਰਨ ਉਸ ਦੀ ਪਤਨੀ ਬਹੁਤ ਹੀ ਪਰੇਸ਼ਾਨ ਰਹਿੰਦੀ ਸੀ। ਉਹ ਅਕਸਰ ਉਹਨੂੰ ਕਹਿੰਦੀ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਕਿ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦਾ ਧਿਆਨ ਰੱਖ, ਸਾਡੇ ਦੋ ਬੱਚੇ ਆ, ਫਿਰ ਵੀ ਤੂੰ ਦੂਜਿਆਂ ਦੇ ਕੰਮ ਕਰਨ ਵਿੱਚ ਰੁੱਝਿਆ ਰਹਿੰਦਾ। ਜੇ ਆਪਣਾ ਆਪਾਂ ਘਰ ਨਹੀਂ ਸੰਭਾਲ ਸਕਦੇ ਤੇ ਫਿਰ ਅਸੀਂ ਦੂਜਿਆਂ ਦੀ ਮਦਦ ਜਿਹੜੀ ਆ ਉਹਦੇ ਲਈ ਕਰਨ ਲਈ ਕਿਉਂ ਜਾ ਰਿਹਾ ਵਾਂ ਤੂੰ? ਜਦੋਂ ਅਜਿਹੀਆਂ ਗੱਲਾਂ ਰਮਨ ਦੇ ਕੰਨਾਂ ਤੱਕ ਪਹੁੰਚਦੀਆਂ ਸਨ ਤਾਂ ਉਸ ਦੇ ਦਿਲ ਵਿੱਚ ਇੱਕ ਕੰਡਾ ਚੁੱਭਦਾ ਤੇ ਪਤੀ ਪਤਨੀ ਜਿਹੜੇ ਦੋਨੇ ਆਪੋ ਵਿੱਚ ਲੜਨ ਲੱਗ ਪੈਂਦੇ, ਬਹਿਸਣ ਲੱਗ ਜਾਂਦੇ। ਇਹ ਅਕਸਰ ਉਹਨਾਂ ਦੀਆਂ ਲੜਾਈਆਂ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਸੀ, ਕਿਉਂਕਿ ਪਤਨੀ ਨੂੰ ਉਹਦਾ ਇੱਦਾਂ ਰੋਜ਼ ਕਿਸੇ ਨਾ ਕਿਸੇ ਦੀ ਮਦਦ ਕਰਨ ਲਈ ਜਾਣਾ ਜਿਹੜਾ ਉਹ ਚੰਗਾ ਨਹੀਂ ਸੀ ਲੱਗਦਾ। ਤੇ ਪਰ ਉਹ ਰਮਨ ਜਿਹੜਾ ਸੀ ਉਹਦਾ ਇੱਕ ਅਸੂਲ ਬਣਿਆ ਸੀ ਕਿ ਮੈਂ ਹਰ ਇੱਕ ਦੀ ਮਦਦ ਕਰਨੀ ਆ ਤੇ ਫੇਰ ਹੀ ਪਰਮਾਤਮਾ ਜਿਹੜੇ ਕਿ ਉਹਨੂੰ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਲੋਕਾਂ ਦੀ ਮਦਦ ਕਰਨ ਦੀ, ਉਹ ਮੈਂ ਕਰਾਂਗਾ ਤੇ ਉਹ ਖੁਸ਼ ਹੋਣਗੇ। ਪਰ ਨਾ ਤਾਂ ਰਮਨ ਆਪਣੇ ਆਪ ਨੂੰ ਬਦਲ ਸਕਦਾ ਸੀ ਤੇ ਨਾ ਹੀ ਉਹਦੀ ਪਤਨੀ ਉਸ ਨੂੰ ਸਮਝਾਉਣਾ ਬੰਦ ਕਰਦੀ ਸੀ। ਇਸ ਕਾਰਨ ਉਹਨਾਂ ਦੇ ਘਰ ਵਿੱਚ ਹਰ ਰੋਜ਼ ਝਗੜੇ ਕਲੇਸ਼ ਹੁੰਦੇ ਸਨ। ਜਿੱਥੋਂ ਤੱਕ ਪਿੰਡ ਵਾਲਿਆਂ ਦਾ ਸਵਾਲ ਸੀ, ਉਹ ਰਮਨ ਦੇ ਸੁਭਾਅ ਨੂੰ ਜਾਣਦੇ ਸਨ ਤੇ ਜਾਣ ਬੁੱਝ ਕੇ ਉਹ ਉਸ ਨੂੰ ਕੰਮ ਲਈ ਬੁਲਾਉਂਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹਨੇ ਨਾ ਨਹੀਂ ਕਰਨੀ ਤੇ ਨਾਲੇ ਆਸਾਨੀ ਨਾਲ ਉਹਨਾਂ ਦਾ ਕੰਮ ਹੋ ਜਾਊਗਾ, ਜੋ ਉਹਨਾਂ ਦੀ ਸਮਰੱਥਾ ਵਿੱਚ ਵੀ ਸੀ, ਤਾਂ ਜੋ ਉਹਨਾਂ ਨੂੰ ਘੱਟ ਕੰਮ ਕਰਨਾ ਪਵੇ, ਕਿਉਂਕਿ ਉਹ ਰਮਨ ਦੀ ਕਮਜ਼ੋਰੀ ਜਾਣਦੇ ਸੀ ਵੀ ਇਹ ਨਾ ਨਹੀਂ ਕਰੂਗਾ ਤੇ ਉਹ ਸੋਚਦੇ ਸੀ ਵੀ ਚਲੋ ਚੰਗਾ ਇਹ ਆ ਜਾਊਗਾ ਤੇ ਸਾਨੂੰ ਨਾ ਕੰਮ ਕਰਨਾ ਪਊ ਤੇ ਸਾਡਾ ਕੰਮ ਵੀ ਛੇਤੀ ਹੋ ਜਾਊਗਾ। ਕਹਿਣ ਨੂੰ ਅਰਥ ਇਹ ਸੀ ਕਿ ਪਿੰਡ ਵਾਲੇ ਰਮਨ ਦੀ ਜਿਹੜਾ ਚੰਗਾ ਸੁਭਾਅ ਸੀ ਨਾ ਸ਼ਿਸ਼ਟਾਚਾਰ ਦਾ, ਉਹਦਾ ਫਾਇਦਾ ਉਠਾਉਂਦੇ ਸੀ ਤੇ ਹਰ ਕੋਈ ਉਸ ਦੀ ਪਿੱਠ ਪਿੱਛੇ ਉਸ ਦਾ ਜਿਹੜਾ ਸੀ ਨਾ ਮਜ਼ਾਕ ਉਡਾਉਂਦੇ ਸੀ ਤੇ ਉਸ ਨੂੰ ਮੂਰਖ ਸਮਝਦੇ ਸਨ। ਐਸੇ ਤਰ੍ਹਾਂ ਇੱਕ ਦਿਨ ਰਮਨ ਦੀ ਪਤਨੀ ਬਹੁਤ ਬਿਮਾਰ ਹੋ ਗਈ। ਰਮਨ ਨੇ ਆਪਣੀ ਪਤਨੀ ਦੀ ਜੋ ਵੀ ਸੇਵਾ ਕਰ ਸਕਦਾ ਸੀ ਕੀਤੀ। ਉਹਨੇ ਪਿੰਡ ਦੇ ਡਾਕਟਰ ਨੂੰ ਬੁਲਾਇਆ, ਡਾਕਟਰ ਆਇਆ ਤੇ ਆਪਣੀ ਪਤਨੀ ਦੀ ਉਹਨੇ ਜਾਂਚ ਕਰਾਈ, ਪਰ ਬਿਮਾਰੀ ਜਿਹੜੀ ਉਹ ਪਿੰਡ ਦੇ ਡਾਕਟਰ ਦੇ ਵਾਸ ਤੋਂ ਬਾਹਰ ਸੀ। ਇਸ ਲਈ ਡਾਕਟਰ ਨੇ ਕਿਹਾ ਵੀ ਜੇ ਤੂੰ ਆਪਣੀ ਪਤਨੀ ਨੂੰ ਸ਼ਹਿਰ ਲੈ ਜਾਈਂ ਤੇ ਕਿਸੇ ਵੱਡੇ ਡਾਕਟਰ ਤੋਂ ਉਸ ਦਾ ਇਲਾਜ ਕਰਵਾਓ, ਵੀ ਮੈਂ ਥੋੜ੍ਹੀ ਬਹੁਤੀ ਦਵਾਈ ਦੇ ਦਿੱਤੀ ਆ ਤੇ ਬਾਕੀ ਮੈਨੂੰ ਨਹੀਂ ਲੱਗਦਾ ਕਿ ਮੈਂ ਇਹਨੂੰ ਠੀਕ ਕਰ ਸਕੂੰਗਾ ਜਾਂ ਇਹਦੀ ਬਿਮਾਰੀ ਜਿਹੜੀ ਮੇਰੇ ਕੋਲੋਂ ਠੀਕ ਹੋਊਗੀ, ਤੇ ਤੁਹਾਡੀ ਪਤਨੀ ਜਿਹੜੀ ਆ ਨਾ ਉਹਦੀ ਜਾਨ ਬਚ ਸਕਦੀ ਹੈ, ਤੁਸੀਂ ਇਹਨੂੰ ਸ਼ਹਿਰ ਲੈ ਜਾਓ ਵੱਡੇ ਡਾਕਟਰ ਕੋਲ ਜਲਦੀ ਤੋਂ ਜਲਦੀ। ਕਹਿੰਦਾ ਵੀ ਇਹਨੂੰ ਸ਼ਹਿਰ ਪਹੁੰਚਣ ਦਾ ਪ੍ਰਬੰਧ ਕਰੋ, ਨਹੀਂ ਤਾਂ ਤੁਹਾਡੀ ਪਤਨੀ ਦੀ ਜਾਨ ਖਤਰੇ ਵਿੱਚ ਪੈ ਜਾਵੇਗੀ। ਇਹ ਸੁਣ ਕੇ ਰਮਨ ਹੈਰਾਨ ਰਹਿ ਗਿਆ। ਉਸਨੇ ਸੋਚਿਆ ਵੀ ਨਹੀਂ ਸੀ ਕਿ ਉਸ ਦੀ ਪਤਨੀ ਦੀ ਜਾਨ ਖਤਰੇ ਵਿੱਚ ਆ। ਉਹ ਸੋਚ ਰਿਹਾ ਸੀ ਵੀ ਇਹ ਕੋਈ ਸਧਾਰਨ ਜਿਹੀ ਬਿਮਾਰੀ ਹੋਵੇਗੀ ਜਿਸ ਦਾ ਇਲਾਜ ਕੀਤਾ ਜਾ ਸਕਦਾ, ਪਰ ਜਦੋਂ ਉਸਨੇ ਡਾਕਟਰ ਨੂੰ ਇਹ ਕਹਿੰਦੇ ਸੁਣਿਆ ਤਾਂ ਉਹ ਤੇ ਡਰ ਗਿਆ।
ਹੁਣ ਆਪਣੀ ਪਤਨੀ ਨੂੰ ਸ਼ਹਿਰ ਕਿਵੇਂ ਲੈ ਕੇ ਜਾਵੇ, ਕਿਉਂਕਿ ਉਸ ਕੋਲ ਇੰਨੇ ਪੈਸੇ ਹੀ ਨਹੀਂ ਸਨ ਉਹ ਆਪਣੀ ਪਤਨੀ ਲਈ ਘੋੜਾ ਗੱਡੀ ਕਿਰਾਏ ਤੇ ਲੈ ਸਕੇ ਤੇ ਉਸ ਨੂੰ ਉਸ ਵਿੱਚ ਬਿਠਾ ਕੇ ਸ਼ਹਿਰ ਲੈ ਜਾ ਸਕੇ। ਉਸ ਦੀ ਪਤਨੀ ਬਿਲਕੁਲ ਵੀ ਤੁਰਨ ਦੀ ਹਾਲਤ ਵਿੱਚ ਨਹੀਂ ਸੀ, ਇਸ ਲਈ ਉਸ ਨੂੰ ਸ਼ਹਿਰ ਲਿਜਾਣ ਲਈ ਘੋੜਾ ਗੱਡੀ ਦੀ ਲੋੜ ਸੀ। ਤੇ ਇਤਫਾਕ ਨਾਲ ਹੀ ਉਹਦਾ ਜਿਹੜਾ ਦੋਸਤ ਸੀ ਨਾ, ਉਹਦੇ ਕੋਲ ਇੱਕ ਘੋੜਾ ਗੱਡੀ ਸੀ। ਉਹ ਅਕਸਰ ਕਾਰੋਬਾਰ ਲਈ ਆਪਣੀ ਜਿਹੜੀ ਘੋੜਾ ਗੱਡੀ ਉਹ ਸ਼ਹਿਰ ਲੈ ਕੇ ਜਾਂਦਾ ਸੀ। ਇਸ ਲਈ ਰਮਨ ਨੇ ਸੋਚਿਆ ਕਿ ਮੈਂ ਆਪਣੇ ਦੋਸਤ ਜਿਹੜਾ ਮੇਰਾ ਗੁਆਂਢੀ ਆ ਉਹ ਤੋਂ ਘੋੜਾ ਗੱਡੀ ਲੈ ਸਕਦਾ। ਮੈਂ ਕਦੇ ਵੀ ਆਪਣੇ ਗੁਆਂਢੀ ਦੇ ਕੰਮ ਤੋਂ ਟਾਲ ਮਟੋਲ ਨਹੀਂ ਕੀਤਾ, ਇਸ ਲਈ ਉਹ ਕਦੇ ਵੀ ਮੇਰੇ ਕੰਮ ਤੋਂ ਇਨਕਾਰ ਨਹੀਂ ਕਰ ਸਕਦਾ। ਜਦੋਂ ਰਮਨ ਨੇ ਉਸ ਨੂੰ ਘੋੜਾ ਗੱਡੀ ਬਾਰੇ ਪੁੱਛਿਆ ਤਾਂ ਉਸਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਮੇਰੇ ਘੋੜੇ ਬਹੁਤ ਬਿਮਾਰ ਆ ਤੇ ਮੁਸ਼ਕਲ ਨਾਲ ਹੀ ਬਚ ਸਕਣਗੇ, ਮੈਨੂੰ ਨਹੀਂ ਲੱਗਦਾ ਉਹ ਤੁਰ ਸਕੂਗਾ, ਉਹ 4 ਦਿਨਾਂ ਤੋਂ ਕੁਝ ਖਾ ਪੀ ਨਹੀਂ ਰਿਹਾ ਘੋੜਾ, ਇਹੋ ਜਿਹੀ ਸਥਿਤੀ ਵਿੱਚ ਮੈਂ ਤੈਨੂੰ ਘੋੜਾ ਗੱਡੀ ਲੈ ਕੇ ਕਿੱਦਾਂ ਸ਼ਹਿਰ ਪਹੁੰਚਾ ਸਕਦਾ ਤੇਰੀ ਘਰਵਾਲੀ ਨੂੰ। ਜੇ ਤੁਸੀਂ ਕੁਝ ਪੈਸੇ ਦਾ ਪ੍ਰਬੰਧ ਕਰ ਸਕਦੇ ਹੋ ਤਾਂ ਮੈਂ ਤੁਹਾਡੇ ਲਈ ਆਪਣੇ ਇੱਕ ਦੋਸਤ ਤੋਂ ਘੋੜਾ ਗੱਡੀ ਲੈ ਸਕਦਾ ਵਾਂ। ਇਹ ਸੁਣ ਕੇ ਰਮਨ ਜਿਹੜਾ ਚਿੰਤਤ ਹੋ ਗਿਆ ਤੇ ਉਹਨੇ, ਕਿਉਂਕਿ ਉਹਦੇ ਕੋਲ ਪੈਸੇ ਵੀ ਨਹੀਂ ਸਨ ਇੰਨੇ, ਇੰਨਾ ਹੀ ਨਹੀਂ ਸੀ, ਇਸ ਦਾ ਮਤਲਬ ਇਹ ਸੀ ਕਿ ਉਸ ਦੀ ਪਤਨੀ ਇਲਾਜ ਲਈ ਵੱਡੇ ਸ਼ਹਿਰ ਦੇ ਡਾਕਟਰ ਕੋਲ ਨਹੀਂ ਪਹੁੰਚ ਸਕੇਗੀ। ਤੇ ਜਦੋਂ ਉਹਦੇ ਦੋਸਤ ਨੇ ਇਹ ਕਿਹਾ ਤੇ ਉਹ ਹੈਰਾਨ ਰਹਿ ਗਿਆ। ਉਹਨੂੰ ਲੱਗਾ ਮੈਂ ਤੇ ਇਹਦੀ ਇੰਨੀ ਮਦਦ ਕਰਦਾ ਵਾਂ ਤੇ ਇਹ ਹੁਣ ਕਹਿ ਰਿਹਾ ਵਾ ਵੀ ਜੇ ਤੇਰੇ ਕੋਲ ਪੈਸੇ ਹੈਗੇ ਆ ਤੇ ਮੈਂ ਕਿਸੇ ਕੋਲੋਂ ਹੋਰ ਕੋਲੋਂ ਮੰਗ ਕੇ ਤੈਨੂੰ ਘੋੜਾ ਗੱਡੀ ਜਿਹੜਾ ਵਾ ਉਹ ਦੇ ਸਕਦਾ ਵਾਂ। ਉਹ ਵਾਪਸ ਆ ਗਿਆ ਕਿਉਂਕਿ ਉਹਦੇ ਕੋਲ ਤੇ ਪੈਸੇ ਹੀ ਨਹੀਂ ਸੀ, ਅਜੇ ਉਹਦੇ ਸ਼ਹਿਰ ਵੀ ਲੱਗਣੇ ਸੀ ਡਾਕਟਰ ਕੋਲ ਪੈਸੇ। ਤੇ ਜਦੋਂ ਉਹ ਵਾਪਸ ਆ ਰਿਹਾ ਸੀ ਨਾ, ਉਹਨੇ ਇੱਕ ਦਿਲ ਦਹਿਲਾਉਣ ਵਾਲਾ ਜਿਹੜਾ ਦ੍ਰਿਸ਼ ਵੇਖਿਆ। ਉਹਦੇ ਦੋਸਤ ਨੇ ਕਿਹਾ ਸੀ ਕਿ ਮੇਰਾ ਘੋੜਾ ਬਿਮਾਰ ਆ, ਕਈ ਦਿਨਾਂ ਤੋਂ ਕੁਝ ਖਾ ਨਹੀਂ ਰਿਹਾ ਤੇ ਉਹ ਤੇ ਤਬੇਲੇ 'ਚ ਹੀ ਬੱਝਿਆ ਹੋਇਆ। ਤੇ ਉਹਨੇ ਦੇਖਿਆ ਵੀ ਇੱਕ ਉਸੇ ਪਿੰਡ ਦਾ ਇੱਕ ਨੌਜਵਾਨ ਘੋੜੇ ਨੂੰ ਤਬੇਲੇ ਤੋਂ ਖੋਲ੍ਹ ਰਿਹਾ ਸੀ ਤੇ ਇਸ ਨੂੰ ਗੱਡੀ ਨਾਲ ਜੋੜ ਰਿਹਾ ਸੀ। ਇਹ ਦੇਖ ਕੇ ਰਮਨ ਨੂੰ ਪਹਿਲਾਂ ਤਾਂ ਕੁਝ ਸਮਝ ਹੀ ਨਹੀਂ ਆਇਆ। ਇਸ ਤੋਂ ਬਾਅਦ ਜਦੋਂ ਰਮਨ ਨੇ ਉਸ ਨੌਜਵਾਨ ਨੂੰ ਪੁੱਛਿਆ ਤਾਂ ਉਹਨੇ ਦੱਸਿਆ ਕਿ ਘੋੜਾ ਗੱਡੀ ਉਸ ਨੂੰ ਕਿਰਾਏ ਤੇ ਦਿੱਤੀ ਗਈ ਹੈ। ਇਹ ਸੁਣ ਕੇ ਰਮਨ ਦਾ ਦਿਲ ਟੁੱਟ ਗਿਆ। ਉਹਦਾ ਸਭ ਤੋਂ ਚੰਗਾ ਦੋਸਤ ਅਜਿਹਾ ਕਰੇਗਾ? ਫਿਰ ਰਮਨ ਉਦਾਸ ਮਨ ਨਾਲ ਘਰ ਵਾਪਸ ਆਉਂਦਾ ਤੇ ਫਿਰ ਉਹ ਪੈਸੇ ਜਿਹੜੇ ਆ ਉਹ ਚੁੱਕ ਕੇ ਵਿਆਜ ਉੱਤੇ ਤੇ ਘੋੜਾ ਗੱਡੀ ਜਿਹੜਾ ਕਿਰਾਏ ਤੇ ਲੈਂਦਾ ਤੇ ਆਪਣੀ ਜਿਹੜੀ ਉਹਦੀ ਵਾਈਫ ਆ ਉਹਨੂੰ ਸ਼ਹਿਰ ਇਲਾਜ ਲਈ ਲੈ ਕੇ ਜਾਂਦਾ। ਉੱਥੇ ਬੈਠਾ ਉਹ ਸੋਚਦਾ ਪਿਆ ਸੀ ਕਿ ਮੈਂ ਜਦੋਂ ਮੇਰਾ ਗੁਆਂਢੀ ਬਿਮਾਰ ਸੀ, ਮੈਂ ਇਹਦੇ ਕੋਲ ਕਿੰਨਾ ਚਿਰ ਬੈਠਾ ਰਿਹਾ, ਇਹਦੀ ਦੇਖਭਾਲ ਕਰਦਾ ਰਿਹਾ, ਇਹਦੀ ਸੇਵਾ ਕਰਦਾ ਰਿਹਾ। ਕਿੰਨੀ ਬਦਕਿਸਮਤੀ ਹੈ ਨਾ ਵੀ ਜਿਹਦੇ ਲਈ ਮੈਂ ਇੰਨਾ ਕੁਝ ਕੀਤਾ, ਉਹਨੇ ਮੈਨੂੰ ਘੋੜਾ ਗੱਡੀ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਉਹ ਵੀ ਝੂਠ ਬੋਲਿਆ ਵੀ ਮੇਰਾ ਘੋੜਾ ਠੀਕ ਨਹੀਂ, ਜਦੋਂ ਕਿ ਉਹ ਹੋਰ ਕਿਸੇ ਨੂੰ ਕਿਰਾਏ ਤੇ ਦੇਣ ਡਿਆ ਸੀ, ਤੇ ਉਹ ਵੀ ਜਦੋਂ ਮੇਰੀ ਪਤਨੀ ਠੀਕ ਨਹੀਂ ਸੀ, ਉਹ ਜ਼ਿੰਦਗੀ ਤੇ ਮੌਤ ਨਾਲ ਖੇਡ ਰਹੀ ਸੀ। ਕੁਝ ਸਮੇਂ ਬਾਅਦ ਜਿਹੜਾ ਡਾਕਟਰ ਸੀ ਉਹ ਬਾਹਰ ਆਇਆ ਤੇ ਰਮਨ ਨੂੰ ਇੱਕ ਉਹਨੇ ਬੁਰੀ ਖਬਰ ਦਿੱਤੀ। ਉਹਨੇ ਕਿਹਾ ਕਿ ਉਸ ਦੀ ਪਤਨੀ ਨੂੰ ਇੱਕ ਬਿਮਾਰੀ ਹੋ ਗਈ ਹੈ ਜਿਸ ਦਾ ਇਲਾਜ ਜਿਹੜਾ ਨਹੀਂ ਹੈਗਾ, ਉਸ ਦੇ ਕੋਲ ਥੋੜ੍ਹਾ ਸਮਾਂ ਬਚਿਆ ਵਾ। ਇਹ ਸੁਣ ਕੇ ਰਮਨ ਉਦਾਸੀ ਵਿੱਚ ਜ਼ਮੀਨ ਤੇ ਬੈਠ ਗਿਆ। ਉਸ ਦੀ ਸਾਰੀ ਦੁਨੀਆ ਤਬਾਹ ਹੋਣ ਵਾਲੀ ਸੀ। ਉਸ ਨੂੰ ਕੋਈ ਰਸਤਾ ਨਹੀਂ ਦਿਖਾਈ ਦੇ ਰਿਹਾ ਸੀ। ਕੁਝ ਸਮੇਂ ਬਾਅਦ ਉਸ ਦੀ ਪਤਨੀ ਦੀ ਮੌਤ ਹੋ ਗਈ ਤੇ ਹੁਣ ਦੋਵਾਂ ਬੱਚਿਆਂ ਦੀ ਜ਼ਿੰਮੇਵਾਰੀ ਉਸ ਦੇ ਮੋਢਿਆਂ ਤੇ ਆ ਗਈ ਸੀ। ਪਰ ਇੱਥੇ ਰਮਨ ਦੇ ਸਾਰੇ ਸਿਧਾਂਤ ਟੁੱਟ ਗਏ, ਉਸ ਦੇ ਸਾਰੇ ਭਰਮ ਖਤਮ ਹੋ ਗਏ। ਹੁਣ ਉਹਦੇ ਮਨ ਵਿੱਚ ਇੱਕ ਹੀ ਗੱਲ ਸੀ ਕਿ ਪਰਮਾਤਮਾ ਚੰਗੇ ਕੰਮਾਂ ਦਾ ਸਮਰਥਨ ਨਹੀਂ ਕਰਦਾ, ਸਗੋਂ ਬੁਰੇ ਲੋਕ ਵਧਦੇ ਫੁੱਲਦੇ ਆ ਤੇ ਮੈਂ ਇਸ ਦਾ ਸਭ ਤੋਂ ਵੱਡਾ ਗਵਾਹ ਹਾਂ। ਇਹ ਵਿਚਾਰ ਅਕਸਰ ਉਸ ਦੇ ਮਨ ਵਿੱਚ ਚੱਲਦਾ ਰਿਹਾ ਤੇ ਇਸ ਕਾਰਨ ਉਸ ਦਾ ਮਨ ਹੌਲੀ-ਹੌਲੀ ਸੰਨਿਆਸੀ ਬਣ ਗਿਆ। ਉਹ ਦੇਸ਼ ਤੇ ਦੁਨੀਆ ਤੋਂ ਦੂਰ ਚਲਾ ਗਿਆ ਤੇ ਇੱਕ ਦਿਨ ਅਜਿਹਾ ਆਇਆ ਜਦੋਂ ਉਹ ਆਪਣੇ ਬੱਚਿਆਂ ਨੂੰ ਆਪਣੇ ਰਿਸ਼ਤੇਦਾਰਾਂ ਕੋਲ ਛੱਡ ਕੇ ਇਸ ਦੇਸ਼ ਤੇ ਦੁਨੀਆ ਨੂੰ ਤਿਆਗ ਕੇ ਸੰਨਿਆਸੀ ਬਣਨ ਲਈ ਘਰੋਂ ਚਲਾ ਗਿਆ। ਉਸਨੇ ਪਿੰਡ ਵਿੱਚ ਕਿਸੇ ਨੂੰ ਕੁਝ ਨਹੀਂ ਦੱਸਿਆ। ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਰਮਨ ਅਚਾਨਕ ਕਿੱਥੇ ਕਿੱਥੇ ਗਾਇਬ ਹੋ ਗਿਆ। ਉਹ ਇੱਕ ਪਿੰਡ ਵਿੱਚ ਸੰਨਿਆਸੀ ਦੀਖਿਆ ਲੈਣ ਗਿਆ। ਉਹ ਮਹਾਤਮਾ ਕੋਲ ਪਹੁੰਚਦਾ। ਉਸ ਸਮੇਂ ਮਹਾਤਮਾ ਧਿਆਨ ਵਿੱਚ ਮਗਨ ਸੀ। ਧਿਆਨ ਤੋਂ ਬਾਹਰ ਆਉਣ ਤੋਂ ਬਾਅਦ ਉਹ ਰਮਨ ਦੇ ਚਿਹਰੇ ਨੂੰ ਬਹੁਤ ਧਿਆਨ ਨਾਲ ਵੇਖਦਾ ਤੇ ਉਸ ਨੂੰ ਸੰਨਿਆਸੀ ਬਣਨ ਦਾ ਕਾਰਨ ਪੁੱਛਦਾ। ਰਮਨ ਉਹਨੂੰ ਆਪਣੀ ਪੂਰੀ ਕਹਾਣੀ ਦੱਸਦਾ ਤੇ ਕਹਿੰਦਾ ਕਿ ਹੇ ਗੁਰੂਦੇਵ, ਮੈਂ ਇਸ ਦੁਨੀਆ ਤੋਂ ਕੁਝ ਵੀ ਪ੍ਰਾਪਤ ਨਹੀਂ ਕੀਤਾ। ਮੇਰਾ ਮਨ ਇਸ ਦੁਨੀਆ ਤੋਂ ਵੱਖ ਹੋ ਗਿਆ। ਜਦੋਂ ਮੇਰੇ ਦੋਸਤਾਂ ਨੇ ਮੇਰਾ ਸਾਥ ਨਹੀਂ ਦਿੱਤਾ, ਮੈਂ ਜਿਨ੍ਹਾਂ ਦੀ ਮਦਦ ਕਰਦਾ ਰਿਹਾ ਉਹਨਾਂ ਮੇਰਾ ਸਾਥ ਹੀ ਨਹੀਂ ਦਿੱਤਾ, ਤੇ ਇਸ ਦੁਨੀਆ ਵਿੱਚ ਰਹਿਣ ਦਾ ਕੀ ਮਤਲਬ ਆ? ਤੇ ਐਸੇ ਲਈ ਮੈਂ ਸੰਨਿਆਸੀ ਬਣਨਾ ਚਾਹੁੰਦਾ ਵਾਂ। ਇਹ ਸੁਣਨ ਤੋਂ ਬਾਅਦ ਮਹਾਤਮਾ ਨੇ ਕਿਹਾ, ਪੁੱਤਰ ਯਾਦ ਰੱਖੋ, ਜ਼ਿੰਦਗੀ ਤੋਂ ਨਿਰਲੇਪ ਹੋ ਕੇ ਸੰਨਿਆਸੀ ਬਣਨਾ ਤੁਹਾਨੂੰ ਕਦੇ ਵੀ ਪਰਮ ਸੁੱਖ ਤੱਕ ਨਹੀਂ ਲੈ ਜਾ ਸਕਦਾ। ਤੁਸੀਂ ਆਪਣੇ ਮਨ ਤੇ ਬੋਝ ਲੈ ਕੇ ਸੰਸਾਰ ਤੋਂ ਨਿਰਲੇਪ ਹੋ ਗਏ ਹੋ। ਤੁਸੀਂ ਪਰਮਾਤਮਾ ਦੀ ਭਾਲ ਲਈ ਸੰਸਾਰ ਤੋਂ ਨਿਰਲੇਪ ਨਹੀਂ ਹੋਏ। ਕਦੇ ਵੀ ਇਸ ਭਰਮ ਵਿੱਚ ਨਾ ਰਹੋ ਕਿ ਤੁਸੀਂ ਸੰਸਾਰ ਤੋਂ ਨਿਰਲੇਪ ਹੋ ਗਏ, ਕਿਉਂਕਿ ਤੁਹਾਨੂੰ ਲੱਗਦਾ ਕਿ ਸੰਸਾਰ ਨੇ ਤੁਹਾਨੂੰ ਧੋਖਾ ਦਿੱਤਾ। ਐਸੇ ਲਈ ਤੁਸੀਂ ਕਦੇ ਵੀ ਪਰਮਾਤਮਾ ਵਿੱਚ ਵਿਸ਼ਵਾਸ ਨਹੀਂ ਕਰ ਸਕੋਗੇ ਤੇ ਨਾ ਹੀ ਤੁਸੀਂ ਉਸ ਵਿੱਚ ਪੂਰਾ ਵਿਸ਼ਵਾਸ ਰੱਖ ਸਕੋਗੇ। ਇਸ ਲਈ ਤੁਸੀਂ ਕਦੇ ਵੀ ਸੰਨਿਆਸੀ ਬਣਨ ਦਾ ਪੂਰਾ ਲਾਭ ਨਹੀਂ ਲੈ ਸਕੋਗੇ। ਸਾਨੂੰ ਲਾਭ ਉਦੋਂ ਮਿਲਦਾ ਜਦੋਂ ਸਾਨੂੰ ਪਰਮਾਤਮਾ ਵਿੱਚ ਪਰਮਾਤਮਾ ਪੂਰਾ ਵਿਸ਼ਵਾਸ ਉਹਦੇ ਵਿੱਚ ਸਾਨੂੰ ਹੁੰਦਾ। ਮੈਂ ਤੁਹਾਨੂੰ ਪੁੱਛਦਾ ਕਿ ਤੁਹਾਨੂੰ ਪਰਮਾਤਮਾ ਵਿੱਚ ਵਿਸ਼ਵਾਸ ਹੈ? ਇਹ ਸੁਣ ਕੇ ਰਮਨ ਕਹਿੰਦਾ ਕਿ ਹੇ ਗੁਰੂਦੇਵ, ਮੈਂ ਸੰਸਾਰ ਦੇਖਿਆ ਕਿ ਜੋ ਬੁਰਾ ਕੰਮ ਕਰਦਾ ਉਹ ਵਧਦਾ ਫੁੱਲਦਾ ਤੇ ਜੋ ਚੰਗਾ ਕੰਮ ਕਰਦਾ ਉਹਨੂੰ ਕੁਝ ਨਹੀਂ ਮਿਲਦਾ। ਪਰਮਾਤਮਾ ਉਸ ਨੂੰ ਸਿਰਫ ਤੇ ਸਿਰਫ ਦੁੱਖ ਦਿੰਦਾ। ਇਸ ਲਈ ਮੈਂ ਪਰਮਾਤਮਾ ਵਿੱਚ ਪੂਰਾ ਵਿਸ਼ਵਾਸ ਕਿਵੇਂ ਕਰ ਸਕਦਾ? ਇਹ ਸੁਣ ਕੇ ਮਹਾਤਮਾ ਨੇ ਕਿਹਾ, ਇਹੀ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਕਿ ਤੁਹਾਨੂੰ ਆਪਣੀ ਸਾਰੀ ਊਰਜਾ ਆਪਣੇ ਸੰਨਿਆਸੀ ਜੀਵਨ ਵਿੱਚ ਲਗਾ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਵੀ ਜੇਕਰ ਤੁਹਾਨੂੰ ਨਤੀਜਾ ਨਹੀਂ ਮਿਲਦਾ ਤਾਂ ਤੁਸੀਂ ਕਿਵੇਂ ਮਹਿਸੂਸ ਕਰੋਗੇ? ਇਸ ਲਈ ਮੈਂ ਤੁਹਾਨੂੰ ਕਿਸੇ ਦੀ ਵੀ ਮਦਦ ਕਰਨ ਲਈ 5 ਸਿਧਾਂਤ ਦੱਸ ਰਿਹਾ।
ਇਹਨਾਂ ਪੰਜ ਸਿਧਾਂਤਾਂ ਨੂੰ ਸਮਝੋ, ਦੁਨੀਆ ਵਿੱਚ ਵਾਪਸ ਜਾਓ, ਦੁਨੀਆ ਵਿੱਚ ਘਰੇਲੂ ਜੀਵਨ ਜੀਓ, ਉਸ ਤੋਂ ਬਾਅਦ ਹੀ ਇੱਕ ਚੰਗੇ ਸੰਨਿਆਸੀ ਦਾ ਜੀਵਨ ਉੱਭਰਦਾ ਵਾ। ਜਦੋਂ ਅਸੀਂ ਆਪਣੇ ਘਰੇਲੂ ਜੀਵਨ ਨੂੰ ਪੂਰੀ ਤਰ੍ਹਾਂ ਸਮਝਦੇ ਹਾਂ, ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਦੇ ਹਾਂ। ਇਹ ਕਹਿ ਕੇ ਮਹਾਤਮਾ ਕਹਿਣ ਲੱਗੇ, ਪੁੱਤਰ, ਜਦੋਂ ਵੀ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਨਾ, ਸਭ ਤੋਂ ਪਹਿਲਾ ਕੰਮ ਜਿਹੜਾ ਵਾ, ਸਭ ਤੋਂ ਪਹਿਲਾ ਸਿਧਾਂਤ ਜੋ ਯਾਦ ਰੱਖਣਾ ਚਾਹੀਦਾ ਵਾ, ਉਹ ਇਹ ਵਾ ਕਿ ਕਿਸੇ ਦੀ ਮਦਦ ਕਰਦੇ ਸਮੇਂ ਕਦੇ ਵੀ ਉਸ ਤੋਂ ਕੋਈ ਉਮੀਦ ਨਾ ਰੱਖੋ। ਇਹ ਨਾ ਸੋਚੋ ਕਿ ਅੱਜ ਮੈਂ ਉਸ ਦੀ ਮਦਦ ਕੀਤੀ ਹੈ, ਜੇ ਮੈਂ ਉਸ ਦੀ ਮਦਦ ਕੀਤੀ ਤਾਂ ਕੱਲ੍ਹ ਬਦਲੇ ਵਿੱਚ ਉਹ ਮੇਰੀ ਮਦਦ ਕਰੇਗਾ। ਜੇ ਤੁਸੀਂ ਇਸ ਤਰ੍ਹਾਂ ਸੋਚਦੇ ਹੋ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਦੁੱਖਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਜੇ ਇੱਕ ਨਹੀਂ ਤਾਂ ਦੂਜਾ, ਜਾਂ ਦੂਜਾ ਨਹੀਂ ਤਾਂ ਤੀਜਾ, ਕੋਈ ਨਾ ਕੋਈ ਤੁਹਾਡੀ ਉਮੀਦ ਜ਼ਰੂਰ ਤੋੜ ਦੇਵੇਗਾ। ਤੇ ਅਸਲ ਵਿੱਚ ਉਹ ਮਦਦ ਨਹੀਂ ਆ, ਇਹ ਸਿਰਫ ਸਾਡੇ ਲਾਲਚ ਦਾ ਇੱਕ ਰੂਪ ਆ। ਅਸੀਂ ਉਸ ਦੀ ਇਸ ਤਰੀਕੇ ਨਾਲ ਮਦਦ ਨਹੀਂ ਕਰ ਰਹੇ ਕਿ ਸਾਡੇ ਮਨ ਵਿੱਚ ਲਾਲਚ ਦੀ ਭਾਵਨਾ ਹੈਗੀ ਆ, ਸਾਡੇ ਵਿੱਚ ਬਦਲੇ ਦੀ ਭਾਵਨਾ ਵਾ। ਅਸੀਂ ਇਹ ਸੋਚ ਕੇ ਮਦਦ ਕਰਦੇ ਹਾਂ ਕਿ ਜੇ ਮੈਂ ਉਸ ਦੀ ਮਦਦ ਕਰਦਾ, ਕੱਲ੍ਹ ਉਹ ਮੇਰੀ ਵੀ ਮਦਦ ਕਰੇਗਾ। ਇਹ ਲਾਲਚ ਅਕਸਰ ਸਾਨੂੰ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਮਜਬੂਰ ਕਰਦਾ ਜੋ ਕਿਸੇ ਨਾ ਕਿਸੇ ਤਰੀਕੇ ਨਾਲ ਅਮੀਰ ਹਨ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਕੱਲ੍ਹ ਨੂੰ ਇਹ ਵਿਅਕਤੀ ਸਿਰਫ ਪੈਸੇ ਨਾਲ ਹੀ ਮਦਦ ਕਰ ਸਕਦਾ, ਤੇ ਐਸੇ ਕਰਕੇ ਜਿਸ ਵਿਅਕਤੀ ਨੂੰ ਅਸਲ ਵਿੱਚ ਮਦਦ ਦੀ ਲੋੜ ਆ ਉਹ ਗਰੀਬ ਹੋ ਸਕਦਾ, ਪਰ ਸਾਡਾ ਮਨ ਆਪਣੇ ਲਾਲਚ ਕਰਨ ਕਰਕੇ ਕਦੇ ਵੀ ਉਸ ਦੀ ਮਦਦ ਨਹੀਂ ਕਰੇਗਾ। ਇਸ ਲਈ ਕਿਸੇ ਦੀ ਮਦਦ ਕਰਨ ਦੇ ਆਪਣੇ ਵਿਚਾਰ ਨੂੰ ਫੈਲਾਓ। ਆਪਣੀ ਮਦਦ ਸਿਰਫ ਇੱਕ ਕਿਸਮ ਦੇ ਵਰਗ ਨੂੰ ਨਾ ਦਿਓ ਵੀ ਇਹਨੂੰ ਮੈਂ ਮਦਦ ਦਊਂਗਾ, ਇਹ ਵੀ ਮੇਰੀ ਮਦਦ ਕਰੂਗਾ। ਇਹ ਵਿਚਾਰ ਆਪਣੇ ਮਨ ਚੋਂ ਕੱਢ ਦਿਓ ਤੇ ਇਹ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ। ਹੁਣ ਜਰਾ ਸੋਚੋ, ਇੱਕ ਪਾਸੇ ਤੁਹਾਡਾ ਦੋਸਤ ਆ ਜਿਸ ਕੋਲ ਪੈਸਾ ਵਾ, ਦੌਲਤ ਆ, ਦੂਜੇ ਪਾਸੇ ਇੱਕ ਗਰੀਬ ਔਰਤ ਆ ਜੋ ਭੁੱਖੀ ਬੈਠੀ ਆ। ਤੁਹਾਡਾ ਦੋਸਤ ਤੁਹਾਨੂੰ ਕਹਿੰਦਾ ਕਿ ਦੋਸਤ, ਅੱਜ ਖਾਣੇ ਲਈ ਬਾਜ਼ਾਰ ਤੋਂ ਵਧੀਆ ਖਾਣਾ ਮੰਗਵਾਓ, ਤਾਂ ਦੂਜੇ ਪਾਸੇ ਉਹ ਔਰਤ ਤੁਹਾਡੇ ਤੋਂ ਦੋ ਸੁੱਕੀਆਂ ਰੋਟੀਆਂ ਮੰਗ ਰਹੀ ਹੈ। ਤਾਂ ਤੁਸੀਂ ਕਿਸ ਦੀ ਮਦਦ ਕਰੋਗੇ? ਮਦਦ ਕਰਨ ਦਾ ਹੱਕਦਾਰ ਕੌਣ ਆ? ਸਭ ਤੋਂ ਪਹਿਲਾਂ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਔਰਤ ਦੀ ਭੁੱਖ ਮਿਟਾਈਏ, ਪਰ ਅਕਸਰ ਕੋਈ ਵਿਅਕਤੀ ਇਸ ਤਰ੍ਹਾਂ ਨਹੀਂ ਸੋਚਦਾ। ਉਹ ਆਪਣੇ ਦੋਸਤ ਨੂੰ ਖਵਾਵੇਗਾ, ਉਹ ਬਾਜ਼ਾਰ ਤੋਂ ਮਹਿੰਗੀਆਂ ਚੀਜ਼ਾਂ ਮੰਗੇਗਾ, ਖਰੀਦੇਗਾ, ਉਸ ਨੂੰ ਦੇਵੇਗਾ, ਪਰ ਕਿਸੇ ਗਰੀਬ ਵਿਅਕਤੀ ਨੂੰ ਉਸ ਦੀ ਭੁੱਖ ਮਿਟਾਉਣ ਲਈ ਪੈਸਾ ਨਹੀਂ ਦੇਵੇਗਾ। ਦੂਜੀ ਗੱਲ ਜੋ ਯਾਦ ਰੱਖਣ ਦੀ ਹੈਗੀ ਆ, ਉਹ ਇਹ ਵੇ ਕਿ ਮਦਦ ਕਰਦੇ ਸਮੇਂ ਸਾਡਾ ਲਾਲਚ ਕਦੇ ਵੀ ਇਸ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ। ਅਕਸਰ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਨਾ, ਸਾਡਾ ਲਾਲਚ, ਸਾਡਾ ਸਵਾਰਥ ਉਸ ਨਾਲ ਜੁੜਿਆ ਹੁੰਦਾ। ਅਸੀਂ ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਤਿਆਰ ਕਰਕੇ ਉਸ ਵਿਅਕਤੀ ਦੀ ਮਦਦ ਕਰਦੇ ਹਾਂ। ਅਸੀਂ ਸੋਚਦੇ ਹਾਂ, ਜੇ ਮੈਂ ਇਹ ਕੰਮ ਉਸ ਲਈ ਕਰਦਾ ਤਾਂ ਭਵਿੱਖ ਵਿੱਚ ਇਹ ਵਿਅਕਤੀ ਮੇਰਾ ਕੰਮ ਵੀ ਪੂਰਾ ਕਰੇਗਾ। ਉਹ ਮਦਦ ਜਿਹੜੀ ਆ ਰੱਬ ਦੀ ਕਚਹਿਰੀ ਵਿੱਚ ਨਹੀਂ ਮੰਨੀ ਜਾਂਦੀ, ਕਿਉਂਕਿ ਇਹਦੇ ਵਿੱਚ ਲਾਲਚ ਹੁੰਦਾ ਵਾ, ਇਹਦੇ ਵਿੱਚ ਸਵਾਰਥ ਹੁੰਦਾ। ਤੁਸੀਂ ਆਪਣੇ ਲਾਲਚ ਨੂੰ ਆਪਣੇ ਆਪ ਨੂੰ ਧੋਖਾ ਦੇਣ ਲਈ ਮਦਦ ਦਾ ਰੂਪ ਦੇ ਰਹੇ ਹੋ।
ਯਾਦ ਰੱਖਣ ਵਾਲੀ ਤੀਜੀ ਗੱਲ ਇਹ ਵੇ ਕਿ ਆਪਣੀ ਸਮਰੱਥਾ ਅਨੁਸਾਰ ਦੂਜਿਆਂ ਦੀ ਮਦਦ ਕਰੋ। ਇੱਕ ਘਰ ਵਾਲੇ ਨੂੰ ਕਦੇ ਵੀ ਕਿਸੇ ਦੀ ਇੰਨੀ ਮਦਦ ਨਹੀਂ ਕਰਨੀ ਚਾਹੀਦੀ ਕਿ ਉਸ ਦਾ ਪਰਿਵਾਰ, ਉਸ ਦੇ ਬੱਚੇ ਦੁੱਖਾਂ ਦੀ ਜ਼ਿੰਦਗੀ ਜਿਉਣ। ਪਹਿਲਾ ਫਰਜ਼ ਸਾਡਾ ਤਾਂ ਆਪਣੇ ਪਰਿਵਾਰ ਦਾ ਨਾ, ਆਪਣੇ ਪਰਿਵਾਰ ਨੂੰ ਖੁਸ਼ ਰੱਖਣਾ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਤੇ ਉਸ ਤੋਂ ਬਾਅਦ ਦੂਜਿਆਂ ਦੀ ਮਦਦ ਕਰਨੀ। ਪਰ ਕੁਝ ਲੋਕ ਪਹਿਲਾਂ ਦੂਜਿਆਂ ਦੀ ਮਦਦ ਕਰਦੇ ਆ ਤੇ ਆਪਣੇ ਪਰਿਵਾਰ ਨੂੰ ਇਗਨੋਰ ਕਰਦੇ ਆ, ਘੱਟ ਮਹੱਤਵ ਦਿੰਦੇ ਆ, ਜਿਸ ਕਾਰਨ ਪਰਿਵਾਰ ਵਿੱਚ ਰੋਜ਼ ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਆ ਤੇ ਅਸੀਂ ਸਮਾਜ ਵਿੱਚ ਇਹ ਸਭ ਕੁਝ ਵੇਖਦੇ ਆ। ਕਿਉਂਕਿ ਜਦੋਂ ਅਸੀਂ ਨਾ ਲੋਕਾਂ ਦੀ ਮਦਦ ਕਰਦੇ ਹਾਂ ਨਾ ਆਪਣੇ ਪਰਿਵਾਰ ਨੂੰ ਇਗਨੋਰ ਕਰਕੇ, ਅਸੀਂ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਕਹਿਣਗੇ ਲੈ ਇਹ ਤਾਂ ਬਹੁਤ ਮਦਦ ਕਰਨ ਵਾਲਾ ਹੈ ਤੇ ਬੜੀ ਲੋਕ ਸੇਵਾ ਕਰਦਾ, ਤੇ ਸਾਡਾ ਪਰਿਵਾਰ ਸਾਨੂੰ ਕਲਪਣ ਡਿਆ ਹੁੰਦਾ ਘਰ। ਕਈ ਵਾਰ ਉਹਨਾਂ ਨੂੰ ਸਾਡੀ ਜ਼ਰੂਰਤ ਹੁੰਦੀ ਆ ਤੇ ਅਸੀਂ ਬਸ ਆਪਣੀ ਇੱਕ ਖੁਸ਼ੀ ਲਈ ਵੀ ਸਾਰੇ ਮੇਰੀ ਬੱਲੇ ਬੱਲੇ ਕਰਨ, ਅਸੀਂ ਲੋਕਾਂ ਦੀਆਂ ਐਵੇਂ ਜਿਹੜੇ ਨਹੀਂ ਵੀ ਮਦਦ ਦੀ ਜ਼ਰੂਰਤ ਹੁੰਦੀ ਕਿਸੇ ਨੂੰ, ਬਸ ਉੱਥੇ ਵੀ ਜਾ ਕੇ ਟੱਪ ਪਾਈਦਾ। ਪਹਿਲਾਂ ਪਰਿਵਾਰ ਨੂੰ ਆਪਣਾ ਮਹੱਤਵ ਦੇਣਾ ਚਾਹੀਦਾ ਵਾ। ਤੇ ਇਸ ਤੋਂ ਅਗਲੀ ਗੱਲ ਜਿਹੜੀ ਉਹ ਹੈਗੀ ਕਿ ਸਾਨੂੰ ਆਪਣੇ ਫਰਜ਼ ਤੇ ਜ਼ਿੰਮੇਵਾਰੀਆਂ ਨਿਭਾਉਣੀਆਂ ਜਿਹੜੀਆਂ ਚਾਹੀਦੀਆਂ। ਅਸੀਂ ਆਪਣੇ ਫਰਜ਼ ਤੇ ਕੰਮ ਛੱਡ ਕੇ ਪਹਿਲਾਂ ਦੂਜਿਆਂ ਦੀ ਮਦਦ ਕਰਨ ਜਾਂਦੇ ਹਾਂ। ਜਦੋਂ ਦੂਸਰੇ ਬਦਲੇ ਵਿੱਚ ਸਾਡੀ ਮਦਦ ਕਰਦੇ ਹਨ, ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਸਾਡਾ ਦਿਲ ਜਿਹੜਾ ਉਦਾਸ ਹੋ ਜਾਂਦਾ, ਸਾਡਾ ਦਿਲ ਟੁੱਟ ਜਾਂਦਾ, ਅਸੀਂ ਦੁਖੀ ਹੋ ਜਾਂਦੇ ਹਾਂ। ਅਸੀਂ ਸੋਚਦੇ ਹਾਂ ਮੈਂ ਆਪਣਾ ਕੰਮ ਛੱਡ ਦਿੱਤਾ, ਉਸ ਆਦਮੀ ਦੀ ਮਦਦ ਕੀਤੀ, ਉਹਨੇ ਮੇਰੀ ਬਿਲਕੁਲ ਵੀ ਮਦਦ ਨਹੀਂ ਕਰ ਰਿਹਾ ਉਹ। ਇਸ ਲਈ ਸਾਡਾ ਕੰਮ ਸਭ ਤੋਂ ਉੱਪਰ ਹੈਗਾ ਵਾ। ਅਸੀਂ ਪਹਿਲਾਂ ਆਪਣੇ ਜਿਹੜੀਆਂ ਜ਼ਿੰਮੇਵਾਰੀਆਂ ਆਪਣੇ ਕੰਮ ਕਰੀਏ, ਫਿਰ ਜੇ ਸਾਡੇ ਕੋਲ ਟਾਈਮ ਹੋਵੇ ਤਾਂ ਅਸੀਂ ਲੋਕਾਂ ਦੀ ਵੀ ਮਦਦ ਕਰੀਏ। ਤੇ ਸਮਝਣ ਵਾਲੀ ਆਖਰੀ ਗੱਲ ਜਿਹੜੀ ਉਹ ਇਹ ਵਾ ਕਿ ਸਭ ਕੁਝ ਪਰਮਾਤਮਾ ਦੀ ਇੱਛਾ ਨਾਲ ਹੁੰਦਾ। ਆਪਣਾ ਕੰਮ ਕਰਨਾ ਸਾਡਾ ਫਰਜ਼ ਆ। ਕੰਮ ਜਿਹੜਾ ਸਰਵ ਜਿਹੜਾ ਹੈਗਾ ਵਾ ਸ਼ਕਤੀਮਾਨ ਦੇ ਹੱਥ ਵਿੱਚ ਆ, ਉਸ ਰੱਬ ਦੇ, ਉਸ ਵਾਹਿਗੁਰੂ ਜੀ ਦੇ ਹੱਥ ਵਿੱਚ ਆ। ਉਹਨੂੰ ਜੋ ਉਹਦੀਆਂ ਜ਼ਿੰਮੇਵਾਰੀਆਂ ਉਹਦੇ ਤੇ ਛੱਡ ਦਿਓ ਤੇ ਜੋ ਤੁਹਾਨੂੰ ਫਰਜ਼ ਮਿਲਿਆ, ਜ਼ਿੰਮੇਵਾਰੀਆਂ ਮਿਲੀਆਂ ਵਾ, ਉਹਨਾਂ ਨੂੰ ਪੂਰਾ ਕਰੋ। ਜੇਕਰ ਕੋਈ ਤੁਹਾਨੂੰ ਧੋਖਾ ਦਿੰਦਾ ਤਾਂ ਸਮਝ ਲਓ ਕਿ ਇਹ ਸਭ ਉਸ ਵਾਹਿਗੁਰੂ ਦਾ ਕੰਮ ਆ, ਉਸ ਵਾਹਿਗੁਰੂ ਦੀ ਮਰਜ਼ੀ ਨਾਲ ਹੋਇਆ। ਤੁਹਾਨੂੰ ਵਿਸ਼ਵਾਸ ਕਰਨਾ ਚਾਹੀਦਾ ਉਸ ਸੱਚੇ ਪਾਤਸ਼ਾਹ ਤੇ। ਇਹ ਮੈਂ ਨਹੀਂ ਮਦਦ ਕਰ ਰਿਹਾ, ਇਹ ਮੈਂ ਨਹੀਂ ਸਾਰਾ ਕੁਝ ਕਰ ਰਿਹਾ, ਇਹ ਮੇਰੇ ਮਾਧਿਅਮ ਰਾਹੀਂ ਉਹ ਕਰਵਾ ਰਿਹਾ। ਉਹਨੇ ਮੈਨੂੰ ਚੁਣਿਆ, ਇਸ ਲਈ ਮੈਂ ਕਰਮਾਂ ਵਾਲਾ ਵਾਂ। ਜੋ ਕਰਦਾ, ਜੋ ਕਰਵਾਉਂਦਾ ਉਹ ਵਾਹਿਗੁਰੂ ਆ, ਜਿਸ ਦੀ ਇੱਛਾ ਅੱਜ ਤੱਕ ਉਸ ਦੇ ਸਾਹਮਣੇ ਜਿਹੜੀ ਉਹ ਪ੍ਰਬਲ ਹੈਗੀ ਹੈ। ਜਦੋਂ ਇਹ ਵਿਸ਼ਵਾਸ ਜਾਂ ਵਿਸ਼ਵਾਸ ਸਾਡੇ ਮਨ ਵਿੱਚ ਵਧਣ ਲੱਗਦਾ ਨਾ ਵੀ ਮੈਂ ਨਹੀਂ ਕਰ ਰਿਹਾ, ਇਹ ਉਹ ਜਿਹੜੇ ਪਰਮਾਤਮਾ ਵਾ, ਵਾਹਿਗੁਰੂ ਜੀ ਆ, ਉਹ ਕਰਵਾ ਰਿਹਾ ਮੇਰੇ ਕੋਲ, ਮੈਂ ਤੇ ਇੱਕ ਮਾਧਿਅਮ ਆ ਇਹ ਕਰਨ ਦਾ। ਤੇ ਫਿਰ ਜਿਹੜੀਆਂ ਸਾਡੀਆਂ ਅਸੀਂ ਸ਼ਿਕਾਇਤਾਂ ਕਰਦੇ ਹਾਂ ਨਾ ਆਪਣੀ ਜ਼ਿੰਦਗੀ ਤੋਂ, ਲੋਕਾਂ ਤੋਂ, ਉਹ ਘਟ ਜਾਂਦੀਆਂ।
ਕਿਉਂਕਿ ਇਸ ਦੁਨੀਆ ਵਿੱਚ ਜੋ ਵੀ ਕੁਝ ਹੁੰਦਾ ਉਹ ਚੰਗੇ ਲਈ ਹੁੰਦਾ। ਜੋ ਕੁਝ ਵੀ ਹੋ ਰਿਹਾ ਉਹ ਚੰਗੇ ਲਈ ਹੋ ਰਿਹਾ ਤੇ ਜੋ ਕੁਝ ਹੋਵੇਗਾ ਉਹ ਵੀ ਚੰਗੇ ਲਈ ਹੋਵੇਗਾ। ਭਾਵੇਂ ਸਾਡੀ ਬੁੱਧੀ ਅੱਜ ਇਸ ਸਿਧਾਂਤ ਨੂੰ ਸਮਝਣ ਦੇ ਯੋਗ ਨਹੀਂ ਹੈ, ਪਰ ਜ਼ਿੰਦਗੀ ਵਿੱਚ ਕਦੇ ਨਾ ਕਦੇ ਕਿਸੇ ਨਾ ਕਿਸੇ ਸਮੇਂ ਤੁਹਾਨੂੰ ਜ਼ਰੂਰ ਅਹਿਸਾਸ ਹੋਵੇਗਾ ਕਿ ਜੋ ਕੁਝ ਹੋਇਆ ਉਹ ਚੰਗੇ ਲਈ ਹੋਇਆ। ਇਸ ਲਈ ਸਾਰੀਆਂ ਸ਼ਿਕਾਇਤਾਂ ਨੂੰ ਦੂਰ ਕਰੋ ਤੇ ਆਪਣਾ ਕੰਮ ਕਰਦੇ ਰਹੋ। ਆਪਣੇ ਪਰਿਵਾਰਿਕ ਜੀਵਨ ਨੂੰ ਪੂਰੀ ਤਰ੍ਹਾਂ ਜੀਓ। ਉਸ ਤੋਂ ਬਾਅਦ ਹੀ ਸੰਨਿਆਸੀ ਜੀਵਨ ਦੀ ਨੀਂਹ ਰੱਖੀ ਜਾ ਸਕਦੀ ਹੈ ਤੇ ਸੰਨਿਆਸ ਵਾਲਾ ਜੀਵਨ ਤੇ ਅਸੀਂ ਪਰਿਵਾਰਿਕ ਜ਼ਿੰਮੇਵਾਰੀਆਂ ਨਿਭਾਉਂਦੇ ਵੀ ਕਰ ਸਕਦੇ ਹਾਂ। ਇਸ ਤੋਂ ਬਾਅਦ ਮਹਾਤਮਾ ਨੇ ਰਮਨ ਨੂੰ ਕਿਹਾ, ਹੇ ਪੁੱਤਰ, ਆਪਣੇ ਪਿੰਡ ਵਾਪਸ ਜਾ, ਆਪਣੇ ਬੱਚਿਆਂ ਨੂੰ ਵਾਪਸ ਲਿਆ, ਉਹਨਾਂ ਦੀ ਚੰਗੀ ਤਰ੍ਹਾਂ ਪਰਵਰਿਸ਼ ਕਰੋ। ਇਹ ਸੁਣ ਕੇ ਰਮਨ ਆਪਣੇ ਬੱਚਿਆਂ ਨਾਲ ਆਪਣੇ ਪਿੰਡ ਵਾਪਸ ਆ ਗਿਆ। ਪਿੰਡ ਵਿੱਚ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਰਮਨ ਜੰਗਲ ਗਿਆ ਸੀ, ਉਹ ਕਿਹੜਾ ਗਿਆਨ ਲੈ ਕੇ ਵਾਪਸ ਆਇਆ। ਪਰ ਅਗਲੇ ਦਿਨ ਸਵੇਰੇ ਸਵੇਰੇ ਪਿੰਡ ਵਾਸੀਆਂ ਨੇ ਰਮਨ ਦੇ ਚਿਹਰੇ ਤੇ ਇੱਕ ਵੱਖਰੀ ਚਮਕ, ਇੱਕ ਵੱਖਰੀ ਆਭਾ ਦੇਖੀ। ਗੌਤਮ ਬੁੱਧ ਕਹਿੰਦੇ ਆ ਕਿ ਜੇਕਰ ਇਕੱਲਤਾ ਹੈ ਤਾਂ ਇਸ ਨੂੰ ਇੱਕ ਵਰਦਾਨ ਸਮਝੋ, ਕਿਉਂਕਿ ਪ੍ਰਮਾਤਮਾ ਨੇ ਤੁਹਾਨੂੰ ਆਪਣੇ ਆਪ ਨੂੰ ਸੁਧਾਰਨ ਲਈ ਥੋੜਾ ਹੋਰ ਸਮਾਂ ਦਿੱਤਾ। ਸੋ ਦੋਸਤੋ, ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ ਤੇ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸੋ ਕਿ ਤੁਹਾਨੂੰ ਇਸ ਅੱਜ ਦੀ ਕਹਾਣੀ 'ਚ ਸਭ ਤੋਂ ਚੰਗਾ ਕੀ ਲੱਗਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ, ਖੁਸ਼ ਰਹੋ, ਹੱਸਦੇ ਰਹੋ, ਮੁਸਕਰਾਉਂਦੇ ਰਹੋ। ਜ਼ਿੰਦਗੀ ਇੱਕ ਵਾਰ ਹੀ ਮਿਲੀ ਆ, ਖੁੱਲ੍ਹ ਕੇ ਜੀਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਰੱਬ।